ਹੜ੍ਹ ਪ੍ਰਭਾਵਿਤ ਜੰਮੂ-ਕਸ਼ਮੀਰ ਦੇ ਵਿੱਚ ਸੈਨਾ ਦੇ ਵੱਲੋਂ ਰਾਹਤ ਕਾਰਜ ਜੰਗੀ ਪੱਧਰ ਤੇ ਜਾਰੀ ਨੇ। ਸੈਨਾ ਨੇ ਹੁਣ ਤੱਕ ਇੱਕ ਲੱਖ ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਹੈ। ਹੜ੍ਹਾਂ ਦੇ ਨਾਲ ਹੁਣ ਤੱਕ ਦੋ ਸੌ ਪੰਦਰਾਂ ਲੋਕਾਂ ਦੀ ਮੌਤ ਹੋਣ ਦੀ ਪੁਸ਼ਟੀ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਅਜੇ ਵੀ ਵਾਦੀ ਦੇ ਵਿੱਚ ਤਕਰੀਬਨ ਛੇ ਲੱਖ ਲੋਕ ਫਸੇ ਹੋਏ ਨੇ। ਮੁੱਖ ਮੰਤਰੀ ਉਮਰ ਅਬਦੁੱਲਾ ਨੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਤਿੰਨ ਮਹੀਨੇ ਤੱਕ ਮੁਫਤ ਰਾਸ਼ਨ ਦੇਣ ਦੀ ਗੱਲ ਜ਼ਰੂਰ ਕਹੀ ਹੈ। ਕਈ ਜਥੇਬੰਦੀਆਂ ਵੀ ਇਸ ਗੱਲ ਲਈ ਅੱਗੇ ਆਈਆਂ ਨੇ। ਰਾਹਤ ਸਮੱਗਰੀ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ, ਖਾਦ ਸਮੱਗਰੀ ਪਹੁੰਚਾਈ ਜਾ ਰਹੀ ਹੈ, ਪਰ ਕਈ ਥਾਵਾਂ ਅਜਿਹੀਆਂ ਨੇ ਜਿੱਥੇ ਪਾਣੀ ਅਜੇ ਵੀ ਭਰਿਆ ਹੋਇਆ ਹੈ। ਲੋਕਾਂ ਨੂੰ ਬਾਹਰ ਕੱਢਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਇੱਕ ਲੱਖ ਤੋਂ ਜ਼ਿਆਦਾ ਲੋਕਾਂ ਨੂੰ ਹੁਣ ਤੱਕ ਬਚਾਇਆ ਜਾ ਚੁੱਕਿਆ ਹੈ। ਕਈ ਲੋਕ ਅਜਿਹੇ ਨੇ ਜੋ ਵਾਦੀ ਦੇ ਵਿੱਚ ਅਜੇ ਵੀ ਫਸੇ ਹੋਏ ਨੇ ਅਤੇ ਖਾਦ ਸਮੱਗਰੀ ਇਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਦੀ ਵਿੱਚ ਪਾਣੀ ਘਟਣ ਦੇ ਬਾਵਜੂਦ ਹੜ੍ਹ ਦੀ ਚਪੇਟ ਦੇ ਵਿੱਚ ਆ ਕੇ ਮਰਨ ਵਾਲਿਆਂ ਦੀ ਤਾਦਾਦ ਦੋ ਸੌ ਪੰਦਰਾਂ ਹੋ ਚੁੱਕੀ ਹੈ। ਕਸ਼ਮੀਰ ਵਾਦੀ ਵਿੱਚ ਹੁਣ ਤੱਕ ਕਈ ਲੋਕ ਅਜਿਹੇ ਨੇ ਜੋ ਫਸੇ ਹੋਏ ਨੇ। ਰਾਹਤ ਅਤੇ ਬਚਾਅ ਦੇ ਕੰਮ ਦੇ ਵਿੱਚ ਲੱਗੇ ਸੈਨਾ ਦੇ ਅਧਿਕਾਰੀ ਤੇਜ਼ੀ ਦੇ ਨਾਲ ਇਸ ਆਪਰੇਸ਼ਨ ਨੂੰ ਚਲਾ ਰਹੇ ਨੇ ਤਾਂ ਕਿ ਜਲਦ ਤੋਂ ਜਲਦ ਜਿਹੜੀਆਂ ਵੀ ਥਾਵਾਂ ਤੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਜੋ ਲੋਕ ਆਪਣੇ ਘਰਾਂ ਤੱਕ ਪਹੁੰਚ ਚੁੱਕੇ ਨੇ ਜੰਮੂ-ਕਸ਼ਮੀਰ ਤੋਂ ਆਪਣੀ ਜਾਨ ਬਚਾ ਕੇ, ਉਹ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰ ਰਹੇ ਨੇ, ਪਰ ਬਹੁਤ ਸਾਰੇ ਲੋਕ ਅਜੇ ਵੀ ਅਜਿਹੇ ਨੇ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ। ਫਸੇ ਹੋਏ ਲੋਕਾਂ ਦੇ ਵਿੱਚੋਂ ਹੀ ਸਾਡੇ ਨਾਲ ਕੁਝ ਲੋਕ ਜ਼ਰੂਰ ਜੁੜੇ ਨੇ। ਅਨੁਸ਼ ਵਾਸਿਲ ਨੇ ਜੋ ਕਿ ਜੁੜ ਚੁੱਕੇ ਨੇ ਇਸ ਵੇਲੇ ਫੋਨ ਲਾਈਨ ਦੇ ਜ਼ਰੀਏ ਸਾਡੇ ਨਾਲ। ਅ, ਅਨੁਸ਼, ਜਾਨਣਾ ਚਾਹਾਂਗੇ ਕਿਹੜੀ ਥਾਂ ਤੇ ਤੁਸੀਂ ਇਸ ਵੇਲੇ ਫਸੇ ਹੋਏ ਹੋ ਔਰ ਕੋਈ ਬਚਾਅ ਕਾਰਜ ਦੀ ਟੀਮ ਤੁਹਾਡੇ ਤੱਕ ਪਹੁੰਚ ਪਾਈ?
ਇਸ ਵੇਲੇ ਅਸੀਂ Leh ਦੇ ਵਿੱਚ ਫਸੇ ਹੋਏ ਹਾਂ ਤੇ ਸਾਡੇ ਕੋਲ ਕੋਈ ਮਤਲਬ ਬਚਾਅ ਦੀ ਟੀਮ ਕੋਈ ਨਹੀਂ ਹੈਗੀ। ਅਸੀਂ ਆਪ ਹੀ ਜੋ ਕੁਝ ਕਰ ਰਹੇ ਹਾਂ, ਅਸੀਂ ਆਪ ਹੀ ਕਰ ਰਹੇ ਹਾਂ। ਐ ਵੇ ਕਿ ਥੋੜ੍ਹਾ ਜਿਹਾ ਸਾਡਾ ਕੋਈ ਨੋਨ ਸੀਗਾ ਤੇ ਉਹਨਾਂ ਨੇ ਆਰਮੀ ਟ੍ਰਾਂਜ਼ਿਟ ਕੈਂਪ ਦੇ ਵਿੱਚ ਸਾਨੂੰ ਥੋੜ੍ਹਾ ਮਤਲਬ ਆਸਰਾ ਦਿੱਤਾ ਹੋਇਆ, ਤੇ ਅਦਰਵਾਈਜ਼ ਹੁਣ ਅਸੀਂ ਏਅਰਪੋਰਟ ਸਭ ਕੁਝ, ਮਤਲਬ ਹੁਣ ਅਸੀਂ ਲੋਕਲ ਮਾਰਕੀਟ ਦੇ ਵਿੱਚ ਜਾ ਰਹੇ ਹਾਂ, ਕੈਬ ਵਗੈਰਾ ਪਤਾ ਕਰਨ, ਸਭ ਕੁਝ ਪਤਾ ਕਰਨ, ਲੇਕਿਨ ਕੋਈ ਕਿਸੇ ਤਰ੍ਹਾਂ ਦੀ ਮਤਲਬ ਗਵਰਨਮੈਂਟ ਦੀ ਤਾਂ ਨਿੱਕੇ ਪੈਸੇ ਦੀ ਕੋਈ ਸਪੋਰਟ ਨਹੀਂ ਹੈਗੀ, ਕੋਈ ਸਪੋਰਟ ਨਹੀਂ ਹੈਗੀ।
ਜੀ
ਅਸੀਂ ਉੱਥੋਂ ਵੀ ਸ਼੍ਰੀਨਗਰ ਤੋਂ ਵੀ ਆਏ ਹਾਂ, ਅਸੀਂ ਖੁਦ ਆਏ ਹਾਂ, ਆਪਣੇ ਪੈਸੇ ਦੇ ਨਾਲ ਆਏ ਹਾਂ, ਸਾਨੂੰ ਪਤਾ ਸੀ ਕਿੰਨਾ ਆਏ ਹਾਂ। ਉੱਥੇ ਵੀ ਪੰਜ ਦਿਨ ਰਹੇ ਹੈਗੇ ਆ, ਨਾ ਕੋਈ ਨੈਟਵਰਕ ਹੈ, ਨਾ ਕੋਈ ਕੁਛ ਹੈ। ਠੀਕ ਹੈ ਫਲੱਡ ਆਇਆ, ਲੇਕਿਨ ਸਟਿਲ ਅਗਰ ਗਵਰਨਮੈਂਟ ਹੈਗੀ ਹੈ, ਗਵਰਨਮੈਂਟ ਨੂੰ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਹੈਗਾ ਲੋਕਾਂ ਲਈ, ਆਮ ਲੋਕਾਂ ਲਈ। ਉਹ ਆਪਣੇ ਲੋਕਾਂ ਲਈ ਨਹੀਂ ਕਰਦੇ, ਟੂਰਿਸਟ ਬੜੀ ਦੂਰ ਦੀ ਗੱਲ ਹੈਗੀ ਹੈ।
ਅ, ਅਨੁਸ਼, ਤੁਸੀਂ ਕਿੰਨੇ ਜਣੇ ਹੋ ਜੋ ਇਸ ਵੇਲੇ ਫਸੇ ਹੋਏ ਨੇ? ਤੁਹਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ?
ਆ ਹੈਗੇ ਆ, ਮੇਰੇ ਬ੍ਰਦਰ ਹੈਗੇ, ਮੈਂ ਉਹਨਾਂ ਦੇ ਨਾਲ ਗੱਲ ਕਰਾ ਦਿੰਦਾ ਹੈਗਾ।
ਜੀ।
ਬਾਕੀ ਹੋਰ ਜਿਹੜੇ ਬੰਦੇ ਸਾਡੇ ਨਾਲ ਸਾਡੇ ਨਾਲ ਚਾਲੀ ਪੰਜਾਹ ਬੰਦੇ ਆਏ ਸੀ ਉੱਥੋਂ, ਥੋੜਾ ਕਾਰਵਾਂ ਆਇਆ ਸੀਗਾ ਤੇ ਉਹ ਹੁਣ ਕਿਸੇ ਹੋਰ ਏਅਰਪੋਰਟ ਫਸੇ ਹੋਣੇ ਆ ਤੇ ਅਸੀਂ ਤਾਂ ਉੱਥੇ ਚਲੇ ਗਏ ਸੀ।
ਹੂੰ
ਮੈਂ ਆਪਣੇ ਬ੍ਰਦਰ ਨਾਲ ਵੀ ਗੱਲ ਕਰਾ ਦਿੰਦਾ, ਅਤੁਲ ਅਤੁਲ ਹੈਗੇ ਆ, ਇਹਨਾਂ ਨਾਲ ਗੱਲ ਕਰੀ।
ਜੀ ਜੀ ਅ, ਅਤੁਲ ਜੀ, ਕਿੰਨੇ ਜਣੇ ਤੁਸੀਂ ਫਸੇ ਹੋਏ ਹੋ ਔਰ ਅ, ਕਿਸ ਤਰ੍ਹਾਂ ਦੇ ਹਾਲਾਤ ਦਿਖਾਈ ਦੇ ਰਹੇ ਤੁਹਾਡੇ ਆਸੇ-ਪਾਸੇ, ਅ, ਕਿਸ ਤਰ੍ਹਾਂ ਦੀ ਅ, ਜਗ੍ਹਾ ਹੈ?
ਐਕਚੁਅਲੀ ਮੈਡਮ ਜੀ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਐਕਚੁਅਲੀ ਛੇ ਸੱਤ ਦਿਨ ਦਾ ਫਸਿਆ ਹੋਇਆ।
ਹੂੰ
ਮੇਰੇ ਕੋਲ ਵਰਡਸ ਨਹੀਂ ਹੈਗੇ ਦੱਸਣ ਲਈ, ਮੈਂ ਤਾਂ ਆ ਕੇ ਫਸ ਗਿਆ।
ਅਤੁਲ, ਤੁਹਾਡੇ ਤੱਕ ਖਾਣ ਪੀਣ ਦੀ ਕੋਈ ਚੀਜ਼ ਕਿਸੇ ਤਰੀਕੇ ਨਾਲ ਪਹੁੰਚ ਪਾ ਰਹੀ ਹੈ?
ਉਹਦੀ ਖਾਣ ਪੀਣ ਦੀ ਇੰਨੀ ਦਿੱਕਤ ਆ, ਬਿਨਾਂ ਲਾਈਟ ਤੋਂ, ਬਿਨਾਂ ਫੋਨ ਤੋਂ ਕਿੱਦਾਂ ਉਹ ਬ੍ਰੈਡਾਂ ਸਿੱਟਦੇ ਸੀਗੇ, ਉਸ ਤਰ੍ਹਾਂ ਆਪਾਂ ਗੁਜ਼ਾਰਾ ਕੀਤਾ।
ਹੂੰ
ਤੁਹਾਨੂੰ ਕੀ ਦੱਸੀਏ।
ਜੀ, ਤੁਸੀਂ
ਐਕਚੁਅਲੀ ਮੈਡਮ ਜੀ, ਮੈਂ ਤਾਂ ਇੱਥੇ ਰਹਿੰਦਾ ਵੀ ਨਹੀਂ, ਮੈਂ ਤਾਂ ਆਸਟ੍ਰੇਲੀਆ ਰਹਿੰਦਾ, ਉੱਥੋਂ ਦਾ ਸਿਟੀਜ਼ਨ ਆ ਉੱਥੇ ਦਾ।
ਜੀ ਅਤੁਲ, ਤੁਸੀਂ ਕਿਸ ਤਰ੍ਹਾਂ Leh ਤੋਂ ਸ਼੍ਰੀਨਗਰ ਕਿਸ ਤਰ੍ਹਾਂ ਪਹੁੰਚੇ ਹੋ? ਕਿ ਸੜਕਾਂ ਉਹਨਾਂ ਜਿੰਨਾ ਰਸਤਾ ਸੀ, ਤੁਸੀਂ ਦੱਸ ਰਹੇ ਹੋ ਕਿ ਮਾਰਕੀਟ ਤੱਕ, ਲੋਕਲ ਮਾਰਕੀਟ ਤੱਕ ਪਹੁੰਚੇ, ਔਰ ਕਿਸ ਤਰ੍ਹਾਂ ਦੇ ਨਾਲ ਸੈਨਾ ਦੇ ਅਧਿਕਾਰੀਆਂ ਨਾਲ ਤੁਹਾਡਾ ਕੋਈ ਰਾਬਤਾ ਹੋ ਪਾ ਰਿਹਾ ਹੈ?
ਹਾਂਜੀ ਮੈਡਮ ਜੀ, ਆਪਾਂ ਐਸ ਓ ਟੀ ਸੀ ਦਾ ਟਰੈਵਲ ਗਰੁੱਪ ਕੀਤਾ ਸੀਗਾ।
ਹੂੰ
ਉਹਨਾਂ ਦਾ ਇੱਕ ਡਰਾਈਵਰ ਹੁੰਦਾ, ਉਹ ਸਾਨੂੰ ਲੈਣ ਆਇਆ ਸੀ ਉਸ ਦਿਨ ਫਸਟ ਡੇ। ਉਹ ਸਾਨੂੰ ਫਸਟ ਡੇ ਉਹਨੇ ਹੋਟਲ ਸ਼ਿਫਟ ਕੀਤਾ, ਹੋਟਲ ਏਜੰਸੀ। ਸੈਕਿੰਡ ਡੇ ਜਦੋਂ ਆਪਾਂ ਚੈੱਕ ਆਊਟ ਕੀਤਾ ਕਰ- ਕਰਨਾ ਸੀਗਾ ਤਾਂ ਇੰਨੀ ਬਾੜ ਆ ਗਈ ਉੱਥੇ, ਕੱਲ ਪਾਣੀ ਸੀਗਾ ਉੱਥੇ।
ਜੀ
ਠੀਕ ਹੈ ਜੀ, ਤਾਂ ਉਹਨੇ ਸਾਨੂੰ ਸ਼ਿਫਟ ਕੀਤਾ ਟੌਪ ਟੌਪ ਹਾਈਟ ਤੇ ਜਿਹੜਾ ਹੈਗਾ ਵਾ ਅਹ, ਨ- ਅਹ, ਨਿਸ਼ਾਂਤ ਵਿਊ ਜਿਹੜਾ ਹੈਗਾ ਉਧਰ ਸ਼ਾਲੀਮਾਰ ਬਾਗ, ਤਾਂ ਉੱਥੇ ਉੱਥੇ ਵੀ ਇਹਨਾਂ ਨੇ ਪਾਣੀ ਛੱਡ ਦਿੱਤਾ, ਉਹ ਵੀ ਸਾਰਾ ਪਾਣੀ ਨਾਲ ਭਰਿਆ ਪਿਆ।
ਜੀ ਅਤੁਲ, ਤੁਹਾਡੇ ਫੋਨ ਦਾ ਨੈਟਵਰਕ ਜਿਸ ਤਰ੍ਹਾਂ ਹੁਣ ਤੁਹਾਡੇ ਤੱਕ ਪਹੁੰਚ ਪਾ ਰਿਹਾ ਹੈ, ਔਰ ਤੁਸੀਂ ਤੁਹਾਡੇ ਕਿਸੇ ਨਾਲ ਸੰਪਰਕ ਹੋ ਪਾਇਆ? ਹੋਰ ਕਿਸੇ ਸ਼ਖਸ ਨਾਲ ਇਸ ਫੋਨ ਦੇ ਜ਼ਰੀਏ ਤੁਸੀਂ ਹੋਰ ਕਿਸੇ ਨੂੰ ਫੋਨ ਕੀਤਾ ਕਿ ਤੁਹਾਡੇ ਤੱਕ ਪਹੁੰਚ ਕਰ ਪਾਣੋ?
ਨਹੀਂ ਜੀ, ਕਿਸੇ ਨਾਲ ਸੰਪਰਕ ਨਹੀਂ ਹੋ ਰਿਹਾ ਸਾਡਾ, ਕਿਸੇ ਨਾਲ ਵੀ। ਸਾਡਾ ਹੁਣੀ ਮਸੀ ਇੱਥੇ ਆਪਾਂ ਆਏ ਹਾਂ Leh Leh 'ਚ, ਘਰ ਦੇ ਨਾਲ ਸੰਪਰਕ ਮਸੀ ਹੋਇਆ, ਉਹ ਵਿਚਾਰੇ ਉਹਨਾਂ ਨੇ ਜਾਨ ਚੁੱਕੀ ਪਈ ਹੈ।